ਦਰਸ਼ਨ ਵੀ ਕਰਦੇ ਸੀ ਕੰਮ ਕਰਾਉਂਦੇ।
ਹਾਂ ਹਾਂ, ਮੈਨੂੰ ਦੱਸਦੇ ਸੀ, ਕਹਿੰਦੇ ਯਾਰ ਉੱਥੇ ਜਾ ਵੜਾ, ਉੱਥੇ ਪੈਸੇ ਪੂਸੇ ਵੀ ਘੱਟ ਹੀ ਲੱਗਦੇ ਆ।
100। 100। ਕਿੰਨੀਆਂ 100 ਦੀਆਂ ਚੀਜ਼ਾਂ।
ਚੱਲਿਆ ਕੰਮ ਮਾੜਾ ਮੋਟਾ ਕਿ ਨਹੀਂ ਬਈ?
ਬਸ ਸ਼ਾਮ ਨੂੰ ਦੇਖਾਂਗੇ ਜੀ, ਹੁਣ ਤਾਂ ਕਿਰਾ ਪਹਿਲਾਂ ਤਾਂ ਕਣੀਆਂ ਜਿਹੀਆਂ ਡਿੱਗੀ ਗਈਆਂ, ਅੱਛਾ ਹੁਣ ਲਾਇਆ ਹੈਗਾ।
ਆ ਕਿੰਨੇ ਦਾ ਨੋਟ ਆ? 200 ਦਾ।
ਹੌਲੀ ਹੌਲੀ ਮਤਲਬ ਨਾ ਜਦੋਂ ਕਣਾਂ ਲੱਗਣ ਲੱਗ ਜਾਣ, ਹੌਲੀ ਹੌਲੀ ਕੰਮ ਨਿਕਲਣ ਲੱਗ ਜਾਂਦਾ, ਫਿਰ ਪਤਾ ਲੱਗ
ਬਾਕੀ ਇਹ
ਡੈਡੀ, ਆ
ਦੁਕਾਨਾਂ ਲੱਗਦੀਆਂ।
ਜਦੋਂ ਪਤਾ ਲੱਗਣ ਲੱਗ ਜੇ ਹੌਲੀ ਹੌਲੀ ਚੱਲ।
ਵੇਖ ਪੈਸੇ ਵਾਲੇ, ਪੈਸੇ ਵਾਲੇ।
ਇੱਕ ਨਾ ਆ ਜਿਵੇਂ ਮੰਦਿਰ 'ਚ ਥੋੜਾ ਪ੍ਰੋਗਰਾਮ ਕਰਦੇ ਨਾ ਜਿਵੇਂ, ਤੇ ਬਾਹਰ ਰੌਣਕ ਮੇਲਾ ਜਿਹਾ ਬਣ ਜੇ, ਫਿਰ ਬੰਦਾ ਆਉਂਦਾ ਕੋਈ ਜਵਾਕ
ਚੂੜੀ ਬੱਲਾ।
ਹਾਂ, ਫਿਰ ਟੌਰ ਬਣ ਜਾਂਦੀ ਆ
ਜਵੂਕ ਹਨਾ।
ਫੇਰ ਆਵਾਜਾਈ ਵੀ ਹੋਣ ਲੱਗ।
ਅਗਲਾ।
ਇਹ ਤਾਂ ਆਪ ਹੀ ਨਹੀਂ ਨਿਕਲੇ ਜੀ ਬਾਹਰ ਦੇ ਹਨਾ।
ਹਾਂ, ਨਹੀਂ ਨਹੀਂ, ਹੌਲੀ ਹੌਲੀ ਕੋਈ ਨਹੀਂ, ਪਰ ਉਹ ਕਰਦੀ ਆਪੇ ਮਾਤਾ ਰਾਣੀ ਯਾਰ, ਆਪੇ ਆਪੇ ਇਕੱਠ ਹੋਣ ਲੱਗ ਜੂਗਾ ਹੌਲੀ ਹੌਲੀ।
ਉਹ ਕਰਨੇ ਤਾਂ ਉਸੇ ਨਹੀਂ ਸਾਰਾ ਕੁਝ। ਐਂ ਤਾਂ ਸ਼ਾਮ ਨੂੰ ਤਾਂ ਵਾਧੂ ਹੋ ਜਾਣਗੇ।
ਆ ਵੇਖ।
ਦੱਸਾਂ ਮੈਂ ਕਿਹਾ ਸ਼ਾਮ ਨੂੰ ਤਾਂ ਇਕੱਠੇ ਹੋ
ਹੂੰ।
ਓ ਭਾਈ ਸਾਹਿਬ, ਆ ਵੇਖ।
ਇਹ ਕੀ ਹੈ?
ਆ ਇਹਦੇ ਇੱਦਾਂ ਚਲਾਈ ਜਾਂਦਾ। ਇਹਦੇ ਹੈ।
ਲਿਖਣ ਵਾਲੀ ਹੈ, ਸਲੇਟ ਹੈ ਨਾ, ਲਿਖਦੀ ਹੈ ਨਾ।
ਹਾਂ, ਇਹਦੇ ਤੇ ਆਪਾਂ ਗਿਣਤੀ ਵੀ ਲਿਖ ਸਕਦੇ ਹਾਂ।
ਜਾਣਗੇ। ਇੱਥੇ ਤਾਂ ਮੈਂ ਹੌਲੀ ਹੌਲੀ ਜਾਂਦਾ ਹੁੰਦਾ ਹਫ਼ਤੇ ਤੋਂ ਜਿੱਦਾਂ ਉਹਦਾ ਤਾਂ।
2 ਰੁਕ ਜਾ।
ਹੂੰ।
ਰੁਕ ਜਾ।
ਜੈ ਜੈ।
ਓਏ, ਕੀ ਹੈ ਡੈਡੀ? ਆਗੇ ਆਗੇ तो कूटी है
ਬਣਿਆ ਨਹੀਂ ਗਾ ਜੀ ਪ੍ਰੋਗਰਾਮ ਕੋਈ।
ਦੇਸ਼ ਕੀ ਟਾਵਰ ਆਜਾ।
ਚਲੋ, ਕਿਵੇਂ ਤਾਈ?
ਏ ਡੈਡੀ, ਕੁੱਤੀ। ਓਏ,
ਵਧੀਆ ਵਧੀਆ।
ਕੁੱਤੀ ਆ ਜਾ।
ਹੋਰ ਠੀਕ ਆ ਹੁਣ? ਚਲੋ।
ਆਜਾ, ਇੱਥੇ ਖੜ ਜਾ।
ਹੱਥ ਖੜ ਖਿੱਚ ਖੜਨਾ ਕਾਹਦੇ ਵਾਸਤੇ?
ਖੜ ਜਾ ਦਿਆ।
ਆਪਾਂ ਆਵਾਂਗੇ ਠਹਿਰ ਕੇ ਸਾਈਡ ਤੇ।
ਓਏ, ਰੁਕ ਜਾ। ਉਹ ਡੈਡੀ, ਟੋਪੀ, ਡਾਕਟਰ ਵਾਲਾ ਸਮਾਨ,
ਹੂੰ।
ਚਮਚਾ। ਆ ਵੇਖ ਡੈਡੀ, ਛੋਟਾ ਜਿਹਾ। ਕਿੰਨੀਆਂ ਚੀਜ਼ਾਂ ਸਾਰੀਆਂ। ਅਰੇ ਵਾਜਾ, ਇਹ ਰਹਾ ਵਾਜਾ।
ਹੂੰ। ਕਿਹੜਾ ਆਵਾਜ਼ੇ ਹੈ ਨਾ?
ਹਾਂ, ਆ ਵੇਖ 911,
ਹੂੰ।
911। ਉਹ ਤਾਂ ਉਹ ਪਿੱਛੇ ਹਟ ਜਾਓ ਤੇ ਡੈਡੀ ਤੋਂ। ਆ ਵੇਖੋ ਡੈਡੀ, ਐਰੋਪਲੇਨ।
ਹਾਂ, ਆ ਉੜਦਾ ਵੀ ਹੈ ਨਾ ਬਈ ਜਹਾਜ਼, ਉੜਦਾ ਨਾ?
ਉੱਡਦਾ ਨਹੀਂ।
ਹੋਰ ਆ ਉਹ ਹੋਰ ਹੁੰਦੇ ਨਾ ਇੱਕ ਬੜੇ ਦੂਰ ਤੱਕ ਚਲੇ ਜਾਂਦੇ ਉਦੋਂ।
ਹਾਂ, ਉਹ ਤਾਂ ਹੈ। ਇਹ ਤਾਂ ਊਂ ਹਵਾ ਵਾਲਾ ਹੈ।
ਅੱਛਾ ਅੱਛਾ। ਨਹੀਂ, ਇੱਕ ਤਾਂ ਐ ਮਾਰਦਾ ਮੈਂ ਦੂਰ ਹੀ ਬੜੀ ਚਲਾ ਜਾਂਦਾ ਉਹ ਗੁੱਦ ਜੀ।
ਹਾਂ, ਬਾਹਲੀ ਉੱਚੀ ਜਾ ਹੁੰਦਾ।
ਹੂੰ।
ਆਏ ਤਾਂ ਇਹ ਵੀ ਆ ਜਾ।
ਹੂੰ, ਘੱਟ ਜਾਂਦਾ ਹੈ।
ਡੈਡੀ, ਵਜਾ ਕੇ ਦੇਖਾਂ।
ਕੋਈ ਨੀ, ਠਹਿਰ ਕੇ ਲੈ ਜੀ ਆ ਚੰਗਾ।
ਵੱਜਦਾ ਹੀ ਨਹੀਂ।
ਵਜਾਉਣਾ ਨਹੀਂ ਆਇਆ, ਵੱਜਦਾ ਤਾਂ ਹੈ।
ਜਿਓਮੈਟਰੀ ਬਾਕਸ।
ਹੂੰ।
ਫੂਕ ਨਹੀਂ ਮਾਰੀ।
ਚੱਲ ਆਇਆ।
ਗੱਗੀ, ਇਹ ਦੇਖੋ ਖਿਡੌਣੇ।
ਚੱਲ ਚੱਲ ਚੱਲ, ਐਂ ਖੇਡਦਾ ਚੱਲ। ਚੱਲ ਚੱਲ। ਚੱਲ ਚੱਲ ਚੱਲ। ਚੱਲ ਚੱਲ ਚੱਲ। ਸੜਕ ਪਾਰ ਕਰਨੀ ਵੇਖ ਕੇ ਕਰੀ ਹੁਣ। ਚੱਲ ਚੱਲ, ਹੌਲੀ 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 ਚੱਲ। ਚੱਲ ਚੱਲ ਚੱਲ।